ਆਓ ਨਵੀਂ ਜੀ ਮੰਡੀਰੀ ਉੱਠੀ ਤੇਰੇ ਸ਼ਹਿਰ ਦੀ, ਵੇਚੇ ਨਾਮ ਜੱਟ ਦਾ। ਹਾਂ, ਤੂੰ ਸੁਣਿਆ ਤਾਂ ਬਹੁਤ ਹੋਣਾ, ਦੇਖਿਆ ਨਹੀਂ ਹੋਣਾ ਮੈਨੂੰ ਸੀਨਾਂ ਵਿੱਚ ਨੀ। ਆਓ ਜਦੋਂ ਕਿਤੇ ਨਿਕਲੇ ਹੋਏ ਬਾਹਰ ਹੁੰਨੇ ਆ ਨੀ, ਉਦੋਂ ਕਾਲ ਹੁੰਦਾ ਆ ਨੀ। ਮੈਂ ਕਿਹਾ ਤਿੰਨ ਚਾਰ ਤੇ ਗੁੱਚੀ ਦਾ ਨੀ ਗੋਲੀ ਵਾਲਾ ਸੱਪ ਛਪਿਆ ਨੀ ਮਿੱਤਰਾਂ ਦੀ ਕਾਰ ਤੇ।
ਲਓ ਵੀ ਮਿੱਤਰੋ, ਬਾਈ ਆਪਣਾ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਘੈਂਟ ਗੀਤ ਲਿਖ ਕੇ ਲਿਆਇਆ। ਬਾਈ ਵਾਲੀ ਗੱਡੀ ਜਮਦੂਤ ਦਾ ਝੋਟਾ ਦੇ ਅੱਗੇ ਖੜ ਕੇ ਬਾਈ ਸੁਣਾਊਗਾ ਗੀਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਐਨ ਚੜ੍ਹਦੀ ਕਲਾ।
ਲੈ ਮੈਂ ਮਾਈਕ ਲਾ ਨਾ ਬਾਈ ਦੇ।
ਲਾ ਦੇ, ਲਾ ਦੇ।
ਮਾਈਕ ਲਾ ਨਾ ਬਾਈ ਦੇ, ਮੈਂ ਗੱਡ ਕੇ ਜੇ ਲੈ ਆਵਾਜ਼ ਬੂਝ ਦੇਖ ਲੈ। ਸੁਣਾ ਭਾਈ ਬਣ ਕੇ, ਕਿਹੜਾ ਗੀਤ ਲਿਆਇਆ?
ਸਿੱਧੂ ਨੂੰ ਸਰ ਸ਼ਰਧਾਂਜਲੀ ਦੇਣ ਵਾਸਤੇ ਲੈ ਕੇ ਆਇਆ ਯਾਦ ਦਾ।
ਠੀਕ ਆ, ਸੁਣਾਓ।
ਤੇਰੀ ਯਾਦ ਸਿੱਧੂ ਸਾਨੂੰ ਆਉਂਦੀ ਐ, ਦੱਸ ਕੀ ਕਰੀਏ ਹਾਏ, ਸਾਡੇ ਦਿਲ ਨੂੰ ਬੜਾ ਤੜਫਾਉਂਦੀ ਐ। ਦੱਸ ਕੀ ਕਰੀਏ ਸਿੱਧੂ, ਕੀ ਕਰੀਏ? ਤੂੰ ਗਾਉਣਾ ਐਸਾ ਹੀ ਗਾ ਦਿੱਤਾ, ਜਮਾ ਸਿਰਾ ਈ ਮਿੱਤਰਾ ਲਾ ਦਿੱਤਾ। ਤੂੰ ਗਾਉਣਾ ਐਸਾ ਹੀ ਗਾ ਦਿੱਤਾ, ਜਮਾ ਸਿਰਾ ਈ ਮਿੱਤਰਾ ਲਾ ਦਿੱਤਾ। ਤੇਰੇ ਅੱਗੇ ਸੀਸ, ਤੇਰੇ ਅੱਗੇ ਸੀਸ ਝੁਕਾ ਦਿੱਤਾ, ਤਾਈਓ ਦੁਨੀਆ ਅੱਜ ਤੈਨੂੰ ਗਾਉਂਦੀ ਐ। ਦੱਸ ਕੀ ਕਰੀਏ ਹਾਏ ਸਿੱਧੂ, ਕੀ ਕਰੀਏ? ਤੈਨੂੰ ਦੁਨੀਆ ਚੇਤੇ ਕਰਦੀ ਏ, ਤੇਰਾ ਜਣਾ ਖਣਾ ਹਮਦਰਦੀ ਏ। ਤੈਨੂੰ ਦੁਨੀਆ ਚੇਤੇ ਕਰਦੀ ਐ, ਤੇਰਾ ਜਣਾ ਖਣਾ ਹਮਦਰਦੀ ਐ। ਕਲਾ ਅੱਜ ਵੀ ਤੇਰੀ, ਕਲਾ ਅੱਜ ਵੀ ਤੇਰੀ ਚੜ੍ਹਦੀ ਐ, ਤੇਰੀ ਰੂਹ ਅੱਖੀਆਂ ਮੂਹਰੇ ਆਉਂਦੀ ਐ। ਦੱਸ ਕੀ ਕਰੀਏ ਹਾਏ, ਓਏ ਪੁੱਤ ਕੀ ਕਰੀਏ? ਤੈਨੂੰ ਯਾਦ ਸਿੱਧੂ ਵੀ ਕਰਦਾ ਏ, ਤੈਨੂੰ ਯਾਦ ਸਿੱਧੂ ਵੀ ਕਰਦਾ ਏ, ਤੇਰੀ ਸਮਾਧ ਤੇ ਆ ਕੇ ਖੜਦਾ ਏ, ਤੇਰੀ ਸਮਾਧ ਤੇ ਆ ਕੇ ਖੜਦਾ ਏ। ਉਹਦੇ ਦਿਲ ਵਿੱਚ ਪੂਰੀ, ਉਹਦੇ ਦਿਲ ਵਿੱਚ ਪੂਰੀ ਸਰਧਾ ਏ, ਤੇਰੀ ਰੂਹ ਅੰਬਰਾਂ ਵਿੱਚ ਗਾਉਂਦੀ ਐ। ਦੱਸ ਕੀ ਕਰੀਏ ਹਾਏ, ਓਏ ਪੁੱਤ ਕੀ ਕਰੀਏ?
ਬਾਈ, ਗੀਤ ਘੈਂਟ ਗਾਇਆ, ਪਿੰਡ ਦੱਸ ਦਿਓ, ਕਿਹੜਾ ਪਿੰਡ ਆ ਤੁਹਾਡਾ, ਨਾਮ ਕੀ ਆ?
ਮੇਰਾ ਨਾਮ ਜੀ ਮਲਕੀਤ ਸਿੱਧੂ, ਪਿੰਡ ਲੱਡੀ ਜੀ।
ਅੱਛਾ, ਉਰੇ ਆਉਂਦੇ ਰਹਿੰਦੇ ਹੋ ਸਮਾਧ ਤੇ ਪਹਿਲਾਂ ਵੀ?
ਮੈਂ ਉਰੇ ਆਉਂਦਾ ਰਹਿਣਾ ਜੀ, 2-2.5 ਸਾਲ ਹੋ ਗਏ ਮੈਨੂੰ, ਤਿੰਨ।
ਪਹਿਲਾਂ ਵੀ ਲਿਆਉਣੇ ਹੁੰਦੇ ਹੋ ਗੀਤ ਲਿਖ ਕੇ?
ਹਾਂ, ਪਹਿਲਾਂ ਵੀ ਲਿਆਉਣਾ ਹੁੰਦਾ ਜੀ।
ਠੀਕ ਆ, ਠੀਕ ਆ ਬਾਈ, ਧੰਨਵਾਦ ਬਾਈ ਬਹੁਤ ਬਹੁਤ।
ਧੰਨਵਾਦ ਜੀ।
ਬਾਈ ਆ ਆਪਣੇ ਨਾਲ ਡੀ ਪ੍ਰੀਤ, ਵੱਡਾ ਹੋ ਗਿਆ ਮੁੰਡਾ, ਤੁਸੀਂ ਨੇ ਪਹਿਲਾਂ ਵੀ ਦੇਖਿਆ ਹੋਊ ਸਿੱਧੂ ਬਾਈ ਵਾਲੇ ਗਾਣੇ, ਬਹੁਤ ਘੈਂਟ ਆਵਾਜ਼ ਆ ਵੀਰ ਦੀ। ਕੀ ਹਾਲ ਨੇ ਵੀਰੇ, ਠੀਕ ਠਾਕ ਹੋ? ਮਾਈਕ ਥੋੜਾ ਲਵੇ ਲਾ ਲਓ।
ਹਾਂ, ਬਹੁਤ ਵਧੀਆ ਬਾਈ।
ਅੱਛਾ, ਕਿਹੜਾ ਗਾਣਾ ਸੁਣਾ ਰਹੇ ਹੋ ਅੱਜ?
ਸਾਡਾ ਬਿੱਗ ਲਾਸ ਗਾਣਾ ਬਾਈ, ਉਹ
ਸੁਣਾ ਦੇ ਮੇਰਾ ਭਾਈ ਬਣ ਕੇ ਦੋ ਲਾਈਨਾਂ ਫਿਰ।
ਹੋ ਟਿੱਬਿਆਂ ਦੇ ਪੁੱਤ ਧੂੜਾਂ ਪੁੱਟੀਆਂ ਹਾਲੀਵੁੱਡ ਤੱਕ ਵੜ ਕੇ, ਲੈਂਜੜ ਚੋਬਰ ਮਰਿਆ ਨਹੀਂਓ ਅੱਜ ਵੀ ਦਿਲ ਵਿੱਚ ਧੜਕੇ। ਤੇਰਿਆਂ ਬੋਲਾਂ ਚੱਲਦੇ ਰਹਿਣਾ ਜਦ ਤੱਕ ਦੁਨੀਆ ਰਹਿਣੀ, ਸਾਰੀ ਜ਼ਿੰਦਗੀ ਜੱਟਾ ਓਏ ਤੇਰੀ ਘਾਟ ਰੜਕਦੀ ਰਹਿਣੀ, ਹੋ ਘਾਟ ਰੜਕਦੀ ਰਹਿਣੀ, ਹਾਏ ਘਾਟ ਰੜਕਦੀ ਰਹਿਣੀ। ਟੌਰ ਟੱਪਾ ਲਾ ਕੇ ਜਿਹੜੇ ਗੇੜੇ ਕੱਢਦੇ ਮੈਂ ਉਹਨਾਂ ਟੀਨਾਂ ਵਿੱਚੋਂ ਨੀ। ਆਓ ਹੱਥ ਜਿੱਡਾ ਹੁੰਦਾ ਏ ਮੌਜਰ ਟੰਗਿਆ ਨੀ, ਬਹਿ ਗਈ ਜੀਨਾਂ ਵਿੱਚ ਨੀ। ਆਓ ਨਵੀਂ ਜਿਹੀ ਮੰਡੀਰੀ ਉੱਠੀ ਤੇਰੇ ਸ਼ਹਿਰ ਦੀ, ਵਿੱਚ ਨਾਮ ਜੱਟ ਦਾ। ਹਾਂ, ਤੂੰ ਸੁਣਿਆ ਤਾਂ ਬਹੁਤ ਹੋਣਾ, ਦੇਖਿਆ ਨਹੀਂ ਹੋਣਾ ਮੈਨੂੰ ਸੀਨਾਂ ਵਿੱਚ ਨੀ। ਆਓ ਜਦੋਂ ਕਿਤੇ ਨਿਕਲੇ ਹੋਏ ਬਾਹਰ ਹੁੰਨੇ ਆਂ ਨੀ, ਉਦੋਂ ਕਾਲ ਹੁੰਦਾ ਆ ਨੀ ਮੈਂ ਕਿਹਾ ਤਿੰਨ ਚਾਰ ਤੇ, ਗੁੱਚੀ ਦਾ ਨੀ ਗੋਲੀ ਵਾਲਾ ਸੱਪ ਛਪਿਆ ਨੀ ਮਿੱਤਰਾਂ ਦੀ ਕਾਰ ਤੇ। ਆਓ ਗੁੱਚੀ ਦਾ ਨੀ ਗੋਲੀ ਦਾ ਪ੍ਰਿੰਟ ਛਪਿਆ ਨੀ ਮਿੱਤਰਾਂ ਦੀ ਕਾਰ ਤੇ।